ਦੋਸਤੋ, ਇਸ ਭੈਣ ਨੇ ਬਹੁਤ ਸੋਹਣਾ ਗੀਤ ਗਾਇਆ, ਅੱਜ ਦੇ ਹਾਲਾਤਾਂ ਤੇ ਬਿਲਕੁਲ ਢੁਕਦਾ ਹੈ। ਬੜੀ ਹੀ ਸੋਹਣੀ ਆਵਾਜ਼ ਦੀ ਮਾਲਕ ਹੈ ਇਹ ਭੈਣ। ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਛੁਪੇ ਹੋਏ ਸਿਤਾਰਿਆਂ ਨੂੰ ਤੁਹਾਡੀ ਕਚਹਿਰੀ 'ਚ ਹਾਜ਼ਰ ਕਰੀਏ, ਜਿਨ੍ਹਾਂ ਦੇ ਵਿੱਚ ਕੋਈ ਟੈਲੈਂਟ ਹੁੰਦਾ ਹੈ। ਤੁਹਾਡਾ ਫਰਜ਼ ਬਣਦਾ ਉਹਨਾਂ ਦੀ ਸਪੋਰਟ ਕਰਨੀ। ਅਸੀਂ ਕੋਈ ਐਸੀ ਵੀਡੀਓ ਨਹੀਂ ਅਪਲੋਡ ਕਰਦੇ ਜਿਹੜੀ ਤੁਹਾਨੂੰ ਦਰਸ਼ਕਾਂ ਨੂੰ ਬੋਰ ਕਰੇ, ਕਿਉਂਕਿ ਤੁਸੀਂ ਸਾਡੇ ਲਈ ਰੱਬ ਦਾ ਰੂਪ ਹੋ, ਸਰੋਤੇ ਰੱਬ ਦਾ ਰੂਪ ਹੁੰਦੇ ਨੇ। ਸੋ ਰੱਬ ਨੂੰ ਨਾਰਾਜ਼ ਕਰਨਾ ਸਾਡੇ ਕਹਿ ਲਓ ਜੱਚਦੀ ਨਹੀਂ ਗੱਲ, ਇਸ ਕਰਕੇ ਅਸੀਂ ਉਹੀ ਵੀਡੀਓ ਅਪਲੋਡ ਕਰਦੇ ਹਾਂ ਜਿਹੜੀ ਤੁਹਾਨੂੰ ਵਧੀਆ ਲੱਗੇ। ਸੋ ਇਸ ਤਰ੍ਹਾਂ ਦੀ ਵੀਡੀਓ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਐਸੀ ਵੀਡੀਓ ਚੈਨਲ ਤੇ ਅਪਲੋਡ ਕਰੀਏ ਜਿਹੜੀ ਤੁਹਾਨੂੰ ਪਸੰਦ ਆਵੇ। ਠੀਕ ਹੈ ਜੀ, ਤੋਂ ਤੁਸੀਂ ਸਾਡਾ ਸਾਥ ਦਿਆ ਕਰੋ ਤੇ ਵੱਧ ਤੋਂ ਵੱਧ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਟੈਲੈਂਟ ਪ੍ਰਮੋਟ ਕਰ ਰਹੇ ਹਾਂ ਪੰਜਾਬ ਦਾ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰੋ। ਦੇਖੋ ਤੁਸੀਂ ਪੂਰੀ ਵੀਡੀਓ, ਹੌਸਲਾ ਅਫਜ਼ਾਈ ਜ਼ਰੂਰ ਕਰਿਓ ਕਮੈਂਟ ਕਰਕੇ।
ਬਈ ਮਾਂ ਬਾਪ ਦੀ ਸੇਵਾ ਤੋਂ ਕੋਈ ਵੱਡਾ ਤੀਰਥ ਨਾ, ਉਲਟ ਜ਼ਮਾਨੇ ਆ ਗਏ, ਕੌਣ ਸੋਚਦਾ ਗੱਲਾਂ ਨੂੰ। ਪੈਸੇ ਖਾਤਰ ਲੋਕਾਂ ਖੇਡ ਬਣਾ ਲਿਆ ਅੱਲਾ ਨੂੰ, ਬਈ ਪੈਸੇ ਖਾਤਰ ਲੋਕਾਂ ਖੇਡ ਬਣਾ ਲਿਆ ਅੱਲਾ ਨੂੰ। ਸ਼ਰੇਆਮ ਕੋਈ ਗੱਲ ਕਹਦੇ ਨਾ ਰਮਜ ਨਹੀਂ ਹੁੰਦਾ, ਬਈ ਫੀਲਿੰਗ ਬਾਝੋਂ ਦਰਦ ਕਿਸੇ ਦਾ ਸਮਝ ਨਹੀਂ ਹੁੰਦਾ। ਸ਼ਰੇਆਮ ਕੋਈ ਗੱਲ ਕਹਿ ਦੇਣਾ ਰਮਜ ਨਹੀਂ ਹੁੰਦਾ, ਬਈ ਫੀਲਿੰਗ ਬਾਝੋਂ ਦਰਦ ਕਿਸੇ ਦਾ ਸਮਝ ਨਹੀਂ ਹੁੰਦਾ। ਦੋ ਪਲ ਮਿਲ ਕੇ ਜਣੇ ਖਣੇ ਨੂੰ ਦਿਲ ਨਿਹਾਰੀ ਦਾ, ਵੈਦ ਕੋਈ ਨਹੀਂ ਬਣਿਆ ਸੱਜਣਾ ਇਸ਼ਕ ਬਿਮਾਰੀ ਦਾ, ਬਈ ਵੈਦ ਕੋਈ ਨਹੀਂ ਬਣਿਆ ਸੱਜਣਾ ਇਸ਼ਕ ਬਿਮਾਰੀ ਦਾ। ਇੱਕ ਤੋਂ ਵੱਧ ਇੱਕ ਟੈਲੈਂਟ ਇੱਥੇ ਰੁਲਦੇ ਫਿਰਦੇ ਨੇ, ਕੋਈ ਪੁੱਛਦੀਆਂ ਨਹੀਂ ਸਰਕਾਰਾਂ ਧੱਕੇ ਖਾਂਦੇ ਚਿਰਦੇ ਨੇ। ਕੋਈ ਪੁੱਛਦੀਆਂ ਨਹੀਂ ਸਰਕਾਰਾਂ ਧੱਕੇ ਖਾਂਦੇ ਚਿਰਦੇ ਨੇ। ਇਹ ਤੱਤ ਸਿਆਣਿਆਂ ਕੱਢੇ, ਐਵੇਂ ਕਹਿੰਦੇ ਰਾਜ ਨਹੀਂ, ਬਿਨ ਕਿਸਮਤ ਦੇ ਮੁੱਲ ਮਿਹਨਤ ਦੇ ਪੈਂਦੇ ਕਦੇ ਵੀ ਨਹੀਂ, ਬਿਨ ਕਿਸਮਤ ਦੇ ਮੁੱਲ ਮਿਹਨਤ ਦੇ ਪੈਂਦੇ ਕਦੇ ਵੀ ਨਹੀਂ। Thank you ਜੀ, thank you so much.